ਹਰੋ ਜਾਵੈ ਸਾਰੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖਾਲਸਾ ਜੀ ਅੱਜ ਤੁਸੀਂ ਡੀਸੀ ਸਾਹਿਬ ਨੂੰ ਮਿਲ ਕੇ ਕਿਹੜਾ ਮੈਟਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਨੇ ਸੰਭੂ ਮਜਬੀ ਸਿੱਖ ਵਾਲਮੀਕ ਸਮਾਜ ਦੇ ਇੱਕ ਸਾਂਝਾ ਫਰੰਟ ਜਿਹੜਾ ਤਿਆਰ ਕੀਤਾ ਹੋਇਆ ਹੈ ਉਹਦੇ ਵਿੱਚ ਸਾਡੀ ਇੱਕ ਮੰਗ ਆ ਕਿ ਬਹੁਤ ਸਮੇਂ ਤੋਂ ਸਮੇਂ-ਸਮੇਂ ਸਰਕਾਰਾਂ ਆਉਂਦੀਆਂ ਨੋਟੀਫਿਕੇਸ਼ਨ ਜਾਰੀ ਕਰਦੀਆਂ ਕਿ ਗਰੀਬ ਲੋਕਾਂ ਨੂੰ 5-5 ਮਰਲੇ ਦੇ ਪਲਾਟ ਤੇ ਜਿਹੜੇ ਲਾਲ ਕਿੱਤੇ ਦੇ ਅੰਦਰ ਜਿਹੜੇ ਸਾਡੇ ਮਕਾਨ ਆ ਉਹਨਾਂ ਦੇ ਰਜਿਸਟਰੀਆਂ ਪੱਕੀਆਂ ਕੀਤੀਆਂ ਜਾਣ ਲੇਕਿਨ ਇਹ ਸਿਰਫ ਗੱਲਾਂ ਦਾ ਖੜਾ ਕੀਤਾ ਜਾ ਰਿਹਾ ਅੱਜ ਇਸ ਚੀਜ਼ ਨੂੰ ਲੈ ਕੇ ਮਜਬੀ ਸਿੱਖ ਸਮਾਜ ਤੇ ਵਾਲਮੀਕ ਸਮਾਜ ਹੁਣ ਚਿੰਤਤ ਹੋਇਆ ਤੇ ਅੱਜ ਉਹਨਾਂ ਨੇ ਸਾਂਝਾ ਫਰੰਟ ਤਿਆਰ ਕੀਤਾ ਹੈ ਔਰ ਇਹ ਨਿਰੰਤਰ ਸਾਡੀਆਂ ਟੀਮਾਂ ਜਿਹੜੀਆਂ ਪੰਜਾਬ ਲੈਵਲ ਦੇ ਅਲੱਗ-ਅਲੱਗ ਡੀਸੀ ਸਾਹਿਬਾਨ ਨੂੰ ਇਹ ਮੰਗ ਪੱਤਰ ਇੱਕ ਵਾਰੀ ਜ਼ਰੂਰ ਦੇਣ ਗਿਆ ਔਰ ਦੂਜੀ ਗੱਲ ਮੈਂ ਕਹਿ ਦਉਣਾ ਚਾਹੁੰਦਾ ਵਾਂ ਇਸ ਵੇਲੇ ਮੌਜੂਦਾ ਜਿਹੜੇ ਸੀਐਮ ਸਾਹਿਬਾ ਪੰਜਾਬ ਦੇ ਕਿ ਦੇਖੋ ਤੁਹਾਡੇ ਤੋਂ ਪਹਿਲਾਂ ਵੀ ਸੀਐਮ ਸਾਹਿਬ ਆਏ ਨੇ ਤੇ ਉਹਨਾਂ ਨੇ ਸਾਨੂੰ ਮਿੱਠੀਆਂ ਗੋਲੀਆਂ ਦੇ ਘਟਾਲ ਦਿੱਤਾ ਅੱਜ ਤੱਕ ਮਜ਼ਦੂਰ ਵਰਗ ਨੇ ਖਾਸ ਕਰਕੇ ਮਜਬੀ ਸਿੱਖ ਵਾਲਮੀਕ ਸਮਾਜ ਨੇ ਕਦੇ ਵੀ ਰੋਡ ਜਾਮ ਨਹੀਂ ਕੀਤੇ ਆਪਣੇ ਹੱਕਾਂ ਦੇ ਲਈ ਕਿ ਆਪਣੇ ਕੰਮਾਂ ਦੇ ਵਿੱਚ ਮਸ਼ਰੂਫ ਰਹਿੰਦੇ ਨੇ ਆਪਣੀ ਮਿਹਨਤ ਮੁਸ਼ੱਕਤ ਲਈ ਲੇਕਿਨ ਸਾਨੂੰ ਵੀ ਹੁਣ ਮਜਬੂਰ ਹੋਣਾ ਪੈਣਾ ਜੇਕਰ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਤੇ ਸੀਐਮ ਸਾਹਿਬ ਤੁਸੀਂ ਇਨ੍ਹਾਂ ਗਰੀਬ ਵੱਲਾਂ ਗਰੀਬ ਲੋਕਾਂ ਵੱਲ ਧਿਆਨ ਦਿਓ ਇਹ ਨਾ ਹੋਵੇ ਅੱਜ ਤੱਕ ਮੇਰੇ ਖਿਆਲ ਦੇ ਨਾਲ ਸੀਐਮ ਸਾਹਿਬ ਬਾਹਰ ਖੜੀ ਕਰਕੇ ਕਹਿ ਦੇਣ ਕਿ ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਇਹਨਾਂ ਨੇ ਇੱਕ ਵੀ ਮੀਟਿੰਗ ਕਿਤੇ ਮਜ਼ਦੂਰ ਵਰਗ ਨਾਲ ਕੀਤੀ ਹੋਵੇ ਨਿਯੰਗ ਸਿੰਘ ਜਥੇਬੰਦੀਆਂ ਨਾਲ ਕੀਤੀਆਂ ਹੋਣ ਹਾਂ ਜਦੋਂ ਕੋਈ ਹੋਰਨ ਕਰਨਾ ਪਾਰ ਕੇ ਪੈਂਦਾ ਤੇ ਫਿਰ ਤੇ ਭਾਵੇਂ ਕੋਈ ਸਮਾਜ ਨਾਲ ਮੀਟਿੰਗ ਲੇਕਿਨ ਅੱਜ ਤੱਕ ਮਜਬੀ ਸਿੱਖ ਸਮਾਜ ਨਾਲ ਇਸ ਮੰਤਰੀ ਨੇ ਇੱਕ ਵੀ ਮੀਟਿੰਗ ਜਿਹੜੀ ਨਾ ਨਾ ਕੀਤੀ ਤੇ ਨਾ ਇਹਨਾਂ ਨੇ ਮੁਨਾਸਬ ਸਮਝਿਆ ਸੀਐਮ ਸਾਹਿਬ ਜੇਕਰ ਚੇ ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਜਾਇਜ਼ ਨਾ ਮੰਨਦੇ ਹੋਏ ਇਹਨਾਂ ਤੇ ਧਿਆਨ ਨਾ ਦਿੱਤਾ ਤੇ ਇਹ ਇਹ ਜਿਹੜੀ ਸਮਾਜ ਆ ਮਜਬੀ ਸਿੱਖ ਸਮਾਜ ਇਹਨਾਂ ਨੇ ਵੀ ਤੁਹਾਡੇ ਵੱਲ ਪਿੱਠ ਕਰ ਦੇਣੀ ਆ ਇਹ ਨਾ ਹੋਵੇ ਕਿ ਬਾਅਦ ਵਿੱਚ ਤੁਹਾਨੂੰ ਤੁਸੀਂ ਇਹਨਾਂ ਦੇ ਦਰਵਾਜ਼ੇ ਖੜਕਾਓ ਤੇ ਬਾਅਦ ਵਿੱਚ ਇਹ ਤੁਹਾਨੂੰ ਦਰਵਾਜ਼ੇ ਵੀ ਨਾ ਖੋਲਣ ਇਸ ਕਾਰਨ ਕਿਸ ਤੋਂ ਪਹਿਲਾਂ ਪਹਿਲਾਂ ਸੀ ਮੀਡੀਆ ਦੇ ਮਾਧਿਅਮ ਰਾਹੀਂ ਤੁਹਾਨੂੰ ਉਮੀਦ ਕਰਦੇ ਆਂ ਇੱਕ ਆਸ ਰੱਖਦੇ ਆਂ ਕਿ ਬਹੁਤ ਜਲਦ ਤੁਸੀਂ ਮਜਬੀ ਸਿੱਖ ਸਮਾਜ ਦੇ ਆਗੂਆਂ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਨੂੰ ਸਾਂਝਾ ਕਰ ਲਈ ਇੱਕ ਮੀਟਿੰਗ ਸੱਦੋ ਹਾਂ ਦੇਖੋ ਜੀ ਉਹਨਾਂ ਨੇ ਤਾਂ ਆਪਣੀ ਡਿਊਟੀ ਜਿਹੜੀ ਕਰਨੀ ਉਹ ਕਹਿੰਦੇ ਬਹੁਤ ਖੋਪੀ ਕੰਮ ਹੋ ਰਿਹਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ 2-4 ਪਿੰਡ ਆ 24 ਪਿੰਡਾਂ ਨੂੰ ਉਹਨਾਂ ਨੂੰ ਜਿਹੜੇ ਆ ਉਹ ਲਾਲਕੀ ਦੇ ਅੰਦਰ ਜਿਹੜੇ ਪਿੰਦੇ ਉਹਨਾਂ ਨੂੰ ਕਾਰਡ ਇਸ਼ੂ ਕਰ ਦਿੱਤੇ ਕੱਲਾ ਮਾਰਤਾ ਮਾਰਤਾ ਤੱਕ ਪਤਾ ਤੱਕ ਸੀਮਿਤ ਰਹੇਗਾ ਮੇਰੇ ਪਿਆਰੇ ਇਹ ਆਉਣ ਵਾਲੇ ਸਮੇਂ ਦਾ ਨੂੰ ਪਤਾ ਲੱਗ ਜੇਗਾ ਪਹਿਲੀ ਗੱਲ ਤਾਂ ਅਜ ਤੱਕ ਮਜਬੀ ਸਿੱਖ ਸਮਾਜ ਨੇ ਆਪਣੀ ਕੋ ਮੰਗ ਰੱਖੀ ਨਹੀਂ ਲੇਕਿਨ ਸਾਨੂੰ ਮੰਗਾ ਮਨਾਉਣੀਆਂ ਵੀ ਹੁੰਦੀਆਂ ਵਾ ਤੇ ਹੱਕ ਲੈਣੇ ਵੀ ਆਂਦੇ ਆ ਤਗੜ ਉਹ ਕਵਰ ਕਰ ਦੇ ਰਹੇ ਤੁਸੀਂ ਮੇਰੇ ਭਰਾ ਹੁਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜੋਗਾ ਸਿੰਘ ਵਡਾਲਾ ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਆਗੂ ਹੋਣ ਦੇ ਨਾਤੇ ਮੈਂ ਆਈਆਂ ਹੀਆਂ ਸਾਰੀਆਂ ਸੰਗਤਾਂ ਦਾ ਇਹਦਾ ਧੰਨਵਾਦ ਕਰਦੇ ਆ ਸਾਡੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹ ਸਾਂਝਾ ਐਕਸ਼ਨ ਪ੍ਰਿੰਟ ਦੇ ਵਿੱਚ ਹਿੱਸਾ ਲਿਆ ਜਿਹਦੇ ਵਿੱਚ ਖਾਸ ਤੌਰ ਤੇ ਭਾਈ ਦਵਿੰਦਰ ਸਿੰਘ ਜੀ ਖਾਲਸਾ ਜੋ ਲੁਧਿਆਣੇ ਵਾਲੇ ਉਹ ਵੀ ਪਹੁੰਚੇ ਨੇ ਔਰ ਸਾਡੇ ਆਟੋ ਚਾਲਕ ਯੂਨੀਅਨ ਦੇ ਨੁਮਾਇंदे ਵੀ ਪਹੁੰਚੇ ਨੇ ਰੇੜੀ ਫੜੀ ਯੂਨੀਅਨ ਦੇ ਔਰ ਸਾਡੀਆਂ ਰਿੰਗਰੇਟਾ ਸਿੰਘ ਸਭਾ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਔਰ ਦੂਸਰਾ ਇਹਦੇ ਵਿੱਚ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਪਹੁੰਚੀਆਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਆ ਬਾਕੀ ਤੁਹਾਨੂੰ ਸਾਰਾ ਬਾਬਾ ਜੀ ਹੁਣਾਂ ਨੇ ਤੇ ਆਪਣਾ ਭਾਈ ਦਵਿੰਦਰ ਸਿੰਘ ਜੀ ਹੁਣਾਂ ਨੇ ਦੱਸ ਹੀ ਦਿੱਤਾ ਕਿ ਕੀ ਸਾਡੀ ਮੀਟਿੰਗ ਹੋਈ ਆ ਔਰ ਇਸ ਮੀਟਿੰਗ ਤੋਂ ਬਾਅਦ ਚ ਜਿਹੜਾ ਅਗਲੇ ਮਹੀਨੇ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕਰਕੇ ਇੱਕ ਜਿਹੜਾ ਅਸੀਂ ਜਿਹੜਾ ਆਪਣਾ ਪ੍ਰਦਰਸ਼ਨ ਜਿਹੜਾ ਇੱਕ ਆ ਸਰਕਾਰ ਨੂੰ ਕਰਾਂਗੇ ਜ਼ਰੂਰ ਕੇ ਕਰਾ ਇਹਨਾਂ ਨੂੰ ਪਤਾ ਲੱਗੇ ਵੀ ਸਮਾਜ ਜਿਹੜਾ ਵਾ ਜਾਗ ਪਿਆ ਵਾ ਠੀਕ ਆ ਤੇ ਹੁਣ ਅਸੀਂ ਗੋਲ ਮੋਲ ਜਿਹੜੀਆਂ ਗੱਲਾਂ ਕਰਦੇ ਆ ਉਹ ਨਹੀਂ ਕੀਤੀਆਂ ਆ ਤੁਸੀਂ ਅਫਸਰ ਵੇਖਿਆ ਜਾਂਦਾ ਕਿ ਮੰਗ ਪੱਤਰ ਤੱਕ ਮੰਗ ਪੱਤਰ ਤੱਕ ਜੇ ਸੀਤ ਰਹਿੰਦੇ ਆ ਅੱਗੇ ਤੱਕ ਨਹੀਂ ਹਾਂ ਇਹ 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 ਬਹੁਤ ਜ਼ਰੂਰੀ ਆ ਕਿਉਂਕਿ ਮੰਗ ਪੱਤਰ ਜਿਹੜਾ ਵਾ ਉਹ ਫਿਰ ਉਥੇ ਦਾ ਉਥੇ ਰਹਿ ਜਾਂਦਾ ਵਾ ਪਰ ਇਹ ਜਿਹੜਾ ਵਾਲਮੀਕੀ ਸਮਾਜ ਔਰ ਸਾਡੀਆਂ ਮਜਬੀ ਸਿੱਖ ਸਮਾਜ ਦੀਆਂ ਜੋ ਜਿਹੜੀਆਂ ਜਥੇਬੰਦੀਆਂ ਵਾ ਇਹ ਅਸੀਂ ਆਪਣੀ ਲੜਾਈ ਲੜਦੇ ਆ ਕਿਸੇ ਦੀ ਕਿਸੇ ਦੀ ਨਹੀਂ ਲੜਾਈ ਲੜਦੇ ਔਰ ਪਹਿਲੀ ਲੜਾਈ ਆ ਜਿਹੜੀ ਆਪ ਇਹ ਲੜ ਰਹੇ ਆ ਠੀਕ ਹੈ ਜੀ ਇਸ ਕਰਕੇ ਐਰ ਕਾ ਜਿਹੜਾ ਵਾ ਸਰਕਾਰਾਂ ਨੂੰ ਕੋਈ ਵੀ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਗੋਲ ਮੋਲ ਗੱਲਾਂ ਨਹੀਂ ਕਰਨ ਦਿੱਤੀਆਂ ਜਾਣ ਗਿਆ ਕਿਉਂਕਿ 2027 ਵੀ ਆਉਣ ਵਾਲੀ ਆ ਇਹਨਾਂ ਨੂੰ ਨਰਪੱਖ ਜਿਹੜਾ ਵਾ ਫੈਸਲਾ ਲੈਣਾ ਪਊਗਾ ਔਰ ਜਿਹੜੀਆਂ ਸਾਡੀਆਂ ਇਹਨਾਂ ਨੇ ਸਹੂਲਤਾਂ ਜਿਹੜੀਆਂ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਅੱਜ ਤੱਕ ਦਬਾਏ ਗਏ ਮਸਲੇ ਇਹ ਇਹਨਾਂ ਨੂੰ ਹੱਲ ਕਰਨੇ ਪੈਣਗੇ ਸਾਹਿਬ ਜੀ ਕਾਰਨ ਕਿਸ ਸਮੇਂ ਦੇ ਕਿਉਂਕਿ ਕਾਲੇ ਸਰਕਾਰ ਵੀ ਰਹੀ ਉਹਨਾਂ ਵੱਲੋਂ ਵੀ ਨੋਟਿਸ ਜਿਹੜਾ ਇਹੋ ਜਾਰੀ ਕੀਤਾ ਗਿਆ ਬਾਅਦ ਉਸ ਕਰਾਏ ਉਹਨਾਂ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ ਪਰ ਮਸਲਾ ਨਹੀਂ ਠਾਣ ਲੱਗਦਾ ਦੇਖੋ ਜੀ ਇੱਥੇ ਤੇ ਮੈਂ ਮੰਨਦਾ ਕਿ ਸਾਡੀਆਂ ਜਿਹੜੀਆਂ ਜਥੇਬੰਦੀਆਂ ਵਾਂ ਉਹਨਾਂ ਦੀ ਨਲਾਇਕੀ ਆ ਕਿਉਂਕਿ ਖਾਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਥੇਬ ਇੱਕ ਤੇ ਮੈਂ ਜਥੇਬੰਦੀਆਂ ਨੂੰ ਇਹ ਵੀ ਸੁਚੇਤ ਕਰਨਾ ਚਾਹੁੰਦਾ ਕਿ ਸਾਡੇ ਵੇਖੋ ਬਾਣੇ ਵਾਲੇ ਸਿੰਘ ਨੇ ਔਰ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਗੁਰੂ ਸਾਹਿਬ ਨੇ ਸਾਨੂੰ ਗੁਰੂ ਕੇ ਬੇਟੇ ਦਾ ਵਰਦਾਨ ਦਿੱਤਾ ਔਰ ਦੂਸਰੇ ਬੰਨੇ ਕੁਝ ਜਥੀਆਂ ਕਹਿੰਦੀ ਹੈ ਕਿ ਦਲਿਤ ਦੱਬੇ ਕੁਚਲੇ ਲੋਕ ਆ ਠੀਕ ਹੈ ਜੀ ਅਸੀਂ ਸਾਨੂੰ ਉਹ ਹੀਣ ਭਾਵਨਾ ਕਰਕੇ ਉਹ ਉੱਠਣ ਨਹੀਂ ਦਿੰਦੇ ਉਹਨਾਂ ਨੂੰ ਵੀ ਇਹ ਗੱਲ ਦੀ ਚੇਤਾਵਨੀ ਦਿੰਨੇ ਆ ਕਿ ਜਿਹੜਾ ਸਾਡੇ ਸਮਾਜ ਨੂੰ ਜਿਹੜੇ ਸਾਡੇ ਬੰਦੇ ਚੰਗੇ ਭਲੇ ਆ ਐਵੇਂ ਨਾ ਉਹਨਾਂ ਨੂੰ ਜਿਹੜੀ ਆ ਜਿਹੜੀ ਸਿਆਸੀ ਤੁਸੀਂ ਆਪ ਸਿਆਸਤ ਖੇਡਦੇ ਜੇ ਔਰ ਇਹਨਾਂ ਲੋਕਾਂ ਨੂੰ ਗੁੰਮਰਾਹ ਕਰਦੇ ਜੇ ਉਹ ਗੁੰਮਰਾਹ ਕਰਨਾ ਬੰਦ ਕਰ ਦੋ ਜੇਕਰ ਲੜਾਈ ਲੜਨੀ ਆ ਤੇ ਸਮਾਜ ਦੇ ਮੁੱਦਿਆਂ ਤੇ ਲੜੋ ਤੇ ਅਸੀਂ ਤੁਹਾਡੇ ਨਾਲ ਆ। ਇੱਕ ਖਾਲਸਾ ਜੀ ਅੱਜ ਕੱਲੇ ਆਪੇ ਸੱਚ ਮੰਨਪੱਤਰ ਦਿੱਤਾ ਗਏ ਆ ਪੂਰੇ ਪੰਜਾਬ ਤੇ। ਅੱਜ ਦਾ ਜਿਹੜਾ ਵਾ ਮੰਗ ਪੱਤਰ ਜੀ ਸਾਡਾ ਹੈਗਾ ਹੀ ਅੰਮ੍ਰਿਤਸਰ ਦਾ ਔਰ 7 ਤਰੀਕ ਨੂੰ ਅਸੀਂ ਡੀਸੀ ਜਿਹੜਾ ਵਾ ਗੁਰਦਾਸਪੁਰ ਤੇ ਡਿਫਟੀ ਕਮਿਸ਼ਨਰ ਤਰਨਤਾਰ ਨੂੰ ਵੀ ਦਵਾਂਗੇ। ਉਸ ਤੋਂ ਬਾਅਦ ਚ ਫਿਰ ਜਿਹੜਾ ਮਾਜੀ ਦਾ ਐਕਸ਼ਨ ਹੋਏਗਾ। ਠੀਕ ਹੈ। ਵਾਹਿਗੁਰੂ ਜੀ ਤਤੇ। ਲਾਸਮਾ ਕਾਲ ਕਰਨਜੀਤ ਸਿੰਘ ਕੜੂਰ ਸਾਹਿਬ ਅੱਜ ਸਮ ਲਗ ਲਗ ਜਥੇ ਬੰਦਿਆਂ ਦੇ ਜਿਹੜੇ ਆਗੂ ਸੀ ਉਹ ਸਮਾਜ ਨਾਲ ਜੁੜੇ ਹੋਏ ਦੋ ਅਤੀ ਜ਼ਰੂਰੀ ਮੁੱਦਿਆਂ ਨੂੰ ਲੈ ਕੇ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ ਉਹ ਮੁੱਦੇ ਸਨ ਨੰਬਰ 1 ਤੇ ਹੀ ਲਾਲ ਲਕੀਰ ਵਾਲਾ ਮਸਲਾ ਤੇ ਦੂਜਾ ਸੀ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ 5-5 ਮਰਲੇ ਪਲਾਟ ਦੇਣ ਦਾ ਕਿਉਂਕਿ 16 12 2016 ਦੇ ਵਿੱਚ ਇੱਕ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਜਿਹੜੇ ਲਾਲ ਕਿਰੰਦਰ ਮਕਾਨ ਆਉਂਦੇ ਨੇ ਉਹਨਾਂ ਨੂੰ ਪ੍ਰਮਾਣ ਪੱਤਰ ਦਿੱਤੇ ਜਾਣਗੇ ਤਾਂ ਉਹਨਾਂ ਨੂੰ ਮਾਲਕ ਬਣਾਇਆ ਜਾਵੇਗਾ ਉਸ ਤੋਂ ਬਾਅਦ ਵਿੱਚ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਜਦੋਂ ਬਣੇ ਨੇ ਉਹਨਾਂ ਨੇ ਵੀ ਇਹ ਐਲਾਨ ਕੀਤਾ ਕਿ ਜਿਹੜੇ ਲਾਲ ਕਿਰੰਦਰ ਨੇ ਉਹਨਾਂ ਨੂੰ ਰਜਿਸਟਰੀਆਂ ਕਰਕੇ ਦਿੱਤੇ ਜਾਣੀਆਂ ਪਰ ਇਹ ਠੰਡੇ ਬਸਤੇ ਦੇ ਵਿੱਚ ਪੈ ਗਿਆ ਸਿਰਫ ਸਬਜ਼ ਬਾਗ ਹੀ ਵਿਖਾਇਆ ਕਿਸੇ ਦਾ ਕੁਝ ਨਹੀਂ ਹੋਇਆ ਫਿਰ ਦੂਜਾ ਜਿਹੜਾ ਨੋਟੀਫਿਕੇਸ਼ਨ ਸੀ ਸਰਕਾਰ ਨੇ ਉਹ ਜਾਰੀ ਕੀਤਾ ਸੀ 24 9 2021 ਨੂੰ ਕਿ ਜਿਹੜੇ ਬੇਘਰੇ ਲੋਕ ਨੇ ਉਹਨਾਂ ਨੂੰ ਪਾਈ ਪਾਈ ਮਰਲੇ ਦੇ ਪਲਾਟ ਦਿੱਤੇ ਜਾਣਗੇ ਸਮੂਹ ਡੀਡੀਪੀਓ ਸਹਿਬਾਨ ਸਮੂਹ ਏਡੀਸੀ ਵਿਕਾਸ ਤੇ ਬੀਡੀਪੀਓ ਸਹਿਬਾਨਾਂ ਨੂੰ ਜਿਹੜਾ ਸੀ ਹਦਾਇਤ ਕੀਤੀ ਗਈ ਸੀ ਕਿ ਇੱਕ ਅਜਲਾਸ ਕਰਾ ਕੇ ਤੇ ਲੋਕਾਂ ਦੀ ਸੂਚੀ ਜਾਰੀ ਕੀਤੀ ਹੈ ਬੇਘਰੇ ਦੇ ਘਰਿਆਂ ਦੀ ਤੇ ਉਹ ਫਿਰ ਬਾਅਦ ਵਿੱਚ ਸਰਕਾਰ ਨੂੰ ਭੇਜੀ ਹੈ ਤੇ ਉਹਨਾਂ ਨੂੰ ਜਿਹੜੇ ਪਲਾਟ ਦਿੱਤੇ ਜਾਣਗੇ ਸਮੂਹ ਜਿਹੜੇ ਪੰਜਾਬ ਦੇ ਡੀਸੀ ਸਾਹਿਬਾਨ ਸੀ ਉਹਨਾਂ ਨੇ ਵੀ ਹਦਾਇਤ ਕੀਤੀ ਸੀ ਪਰ ਇਹ ਵੀ ਜਿਹੜਾ ਵਾ ਉਹ ਕਿਤੇ ਨ ਹੋਇਆ ਕਿਤੇ ਵਿਰਲੇ ਟਾਵੇਂ ਜਿਹੜੇ ਪੰਚਾਇਤ ਨੇ ਕਰਤਾ ਹੋਏ ਕਰਤਾ ਹੋਏ ਨਹੀਂ ਤੇ ਕੁਝ ਨਹੀਂ ਇਹਦੇ ਵਾਸਤੇ ਜਿਹੜਾ ਵਾ ਅਪਰਾਲਾ ਕੀਤਾ ਗਿਆ ਇਹ ਕਰਕੇ ਜਿਹੜਾ ਵਾ ਅੱਜ ਇਹ ਜਾਣ ਤਾਂ ਜੋ ਵਿਚਾਰੇ ਆਪਣਾ ਸਿਰ ਕੱਢ ਸਕਣ ਤੇ ਦੂਜਾ ਜਿਹੜਾ ਵਾ ਲਾਲ ਕੀ ਰਣਦਰ ਜਿਹੜੇ ਮਕਾਨ ਆਉਦੇ ਨੇ ਉਹਨਾਂ ਦੀਆਂ ਰਜਿਸਟਰੀਆਂ ਕਰ ਦਿੱਤ ਕਹਿੰਦਾ। ਥਿਸ ਇਸ ਸਾਹਿਬ ਨੇ ਕੀ ਅਸ਼ਸ਼ਸ਼ਨ ਦਾਇਆ। ਥਿਸ ਇਸ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਅਸੀਂ ਜਿਹੜਾ ਵਾ ਇਸ ਸਰਵੇਖਣ ਚਲਾ ਰਹੇ ਆ ਕਰ ਰਹੇ ਆ ਤੇ ਜਲਦੀ ਜਿਹੜਾ ਹੋ ਜਾਏਗਾ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ 16 ਤੋਂ ਲੈ ਕੇ ਅੱਜ ਤੱਕ 9 ਸਾਲ ਗੁਜ਼ਰ ਗਏ ਨੇ। ਤੇ ਇਹ ਮੈਂ ਸਮਝ ਮੈਂ ਤੇ ਇਹਨੂੰ ਇਸ ਨਜ਼ਰ ਨਾਲ ਵੇਖਦਾ ਹਾਂ ਕਿ ਇਹ ਵੀ ਕਿਤੇ ਨਾ ਕਿਤੇ ਜਿਹੜਾ ਵਾ ਸਿਰਫ ਜਿਹੜਾ ਮੂਲਗਾ ਤੇ ਮਿੱਟੀ ਝਾਣ ਵਾਲੀ ਗੱਲ ਆ। ਪਰ ਅਸੀਂ ਇੱਥੇ ਚੁੱਪ ਕਰਕੇ ਨਹੀਂ ਬਹਾਂਗੇ ਕਿਉਂਕਿ ਬਹੁਤ ਜਿਹੜਾ ਸਮਾਜ ਹੈ। ਉਹ ਜਿਹੜਾ ਵਾ ਉਹ ਸਹਿਨ ਕਰਦਾ ਆ ਇਹਨਾਂ ਲੋਕਾਂ ਨੇ ਸਮਝ ਰਿਹਾ ਕਿ ਸ਼ਾਇਦ ਜਾਣਕਾਰੀ ਨਹੀਂ ਬਿਲਕੁਲ ਨਹੀਂ ਇਹੋ ਜੀ ਗੱਲ ਸਾਨੂੰ ਜਾਣਕਾਰੀ ਬਹੁਤ ਹੈ ਸਵਾਲ ਉੱਠਦਾ ਵਾ ਵੀ ਜੇ ਨਹੀਂ ਸੁਣ ਗਏ ਤੇ ਜਿਹੜੇ ਡਿਪਟੀ ਆਪਣੇ ਸਬ ਡਿਵੀਜ਼ਨਲ ਕਮਿਸ਼ਨਰ ਸਾਹਿਬਾਨ ਨੇ ਉਹਨਾਂ ਨੂੰ ਵੀ ਅਸੀਂ ਸੂਚਿਤ ਕਰਾਂਗੇ ਤੇ ਸਰਕਾਰ ਨੂੰ ਵੀ ਸੂਚਿਤ ਕਰਾਂਗੇ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਵੀ ਇਹ ਟਾਈਮ ਫਰੇਮ ਤੇ ਗੱਲ ਹੋਈ ਹੋਵੇ ਟਾਈਮ ਪੀਰੀਅਡ ਦੀ ਕੋਈ ਜਿਹੜੀ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ ਉਹਨਾਂ ਨੇ ਕਿਹਾ ਵੀ ਇਹ ਸਰਵਾ ਚੱਲ ਰਿਹਾ ਵਾ ਸਿੱਧੇ ਸਿੱਧੇ ਪੂਰਾ ਅਭਿਆਨ ਜਿਹੜਾ ਵਾ ਕਰਾਂਗੇ ਪਰ ਸਵਾਲ ਤੇ ਫੇਰ ਔਰਦਾ ਵਾ ਵੀ ਕਦੋਂ ਕੀਤਾ ਜਾਵੇਗਾ 9 ਸਾਲ ਥੋੜੇ ਨਹੀਂ ਹੁੰਦੇ ਖਾਸਾ ਜੀ ਤੁਹਾਡੇ ਵੱਲੋਂ ਮੀਟਿੰਗ ਕਰਕੇ ਕੋਈ ਟਾਈਮ ਪੀਰੀਅਡ ਦਿੱਤਾ ਜਾਏਗਾ ਅਸੀਂ ਬਿਲਕੁਲ ਅੱਗੇ ਜਿਹੜੇ ਆ ਸਾਂਝਾ ਐਕਸ਼ਨ ਪਲਾਨਟ ਦੇ ਵਿੱਚ ਜਿਹੜੇ ਅਲੱਗ-ਅਲੱਗ ਆਗੂ ਨੇ ਉਹ ਸੇ ਦੇ ਉੱਤੇ ਫੈਸਲਾ ਲਵਾਂਗੇ ਸਰਦਾਰ ਜੋਗਾ ਸਿੰਘ ਜੀ ਆਏ ਨੇ ਇਹ ਦੱਸਣਗੇ ਜੋ ਵੀ ਆ ਅਸੀਂ ਫਿਰ ਉਸ ਹਿਸਾਬ ਦੇ ਨਾਲ ਅੱਗੇ ਲੈ ਕੇ ਚੱਲਾਂਗੇ ਆਪਣੇ ਇਹਨਾਂ ਮੁੱਦਿਆਂ ਜੀ ਸਰ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਮੂਹ ਜਨਤਕ ਜਥੇਬੰਦੀਆਂ ਵੱਲੋਂ ਡਿਊਟੀ ਕਮਿਸ਼ਨਰ ਅੰਮ੍ਰਿਤਸਰ ਸ਼ਾਖਸ਼ੀ ਸ਼ਾਨੀ ਦੇ ਨਾਲ ਜਿਹੜੀ ਮੰਗ ਪੱਤਰ ਦਿੱਤੇ ਆ ਮੀਟਿੰਗ ਕੀਤੀ ਗਈ ਆ ਉਸ ਮੀਟਿੰਗ ਦੇ ਵਿੱਚ ਡਿਊਟੀ ਕਮਿਸ਼ਨਰ ਸਾਹਿਬ ਸ਼ਾਖਸ਼ੀ ਸ਼ਾਨੀ ਨੇ ਜੋ ਮੀਟਿੰਗ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਦੇ ਆਗੂ ਸਹਿਬਾਨ ਉਹਨਾਂ ਦੇ ਨਾਲ ਜਿਹੜੇ ਵਿਚਾਰ ਕੀਤੇ ਆ ਉਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਹੈ ਕਿ ਆਉਣ ਵਾਲੇ 1-2 ਮਹੀਨਿਆਂ ਦੇ ਅੰਦਰ-ਅੰਦਰ ਜਿਹੜੇ ਲਾਲ ਲਕੀਰ ਦੇ ਅੰਦਰ ਆਉਣ ਵਾਲੀ ਜਗ੍ਹਾ ਹੈ ਉਹਨਾਂ ਨੂੰ ਭਾਈ ਉਹ ਜਿਹੜੇ ਕਾਰਡ ਦੇ ਰਹੇ ਆ ਜਿਸ ਨੂੰ ਆਪਾਂ ਰਜਿਸਟਰੀ ਬੋਲਦੇ ਆ ਰਜਿਸਟਰੀ ਦੇ ਕਾਰਡ ਜਿਹੜੇ ਆ ਉਹ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਦਿੱਤੇ ਜਾ ਰਹੇ ਨੇ ਅਸੀਂ ਉੱਥੇ ਸਵਾਲ ਪੁੱਟੋਪ ਕੀਤੇ ਆ ਕਿ ਜਿਹੜੇ ਲੋਕ ਜਿਨ੍ਹਾਂ ਨੂੰ ਐਡੇ ਟਾਈਮ ਜ਼ਰੂਰਤ ਹੈ ਜੇ ਘਰਾ ਦੀਆਂ ਛੱਤਾਂ ਬਦਲਣ ਦੀ ਕੋਈ ਲੋਕ ਅਜੇ ਨੇ ਜਿਨ੍ਹਾਂ ਦੀਆਂ ਕਾਨਿਆਂ ਦੀਆਂ ਛੱਤਾਂ ਨੇ, ਬਾਲਿਆਂ ਦੀਆਂ ਛੱਤਾਂ ਨੇ, ਉਹ ਆਉਣ ਦੀ ਸਪੋਰਟ ਜਿਹੜੇ ਬਦਲੇ ਜਾ ਸਕਦੇ ਆ। ਡੀਸੀ ਸਾਹਿਬ ਨੇ ਸਾਨੂੰ ਇਸ ਗੱਲ ਦਾ ਭਰੋਸਾ ਦਿੱਤਾ। ਮੈਂ ਜਨਤਕ ਜਥੇਬੰਦੀਆਂ ਤੇ ਵੱਖ-ਵੱਖ ਪਿੰਡਾਂ ਦੇ ਜ਼ਿੰਮੇਵਾਰ ਵੀਰਾਂ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਜੇਕਰ ਪ੍ਰਸ਼ਾਸਨ ਦੇ ਅਧਿਕਾਰੀ ਕਿਸੇ ਰਕਮ ਦੀ ਕੋਈ ਬਲਾਕ ਲੈਵਲ ਤੇ ਆਨਕਾਨੀ ਕਰਦੇ ਆ, ਵੀਡੀਓ ਲੈਵਲ ਤੇ ਜਾਂ ਪੰਚਾਇਤ ਸੈਕਟਰੀ ਦੇ ਲੈਵਲ ਤੇ ਤੇ ਉੱਥੇ ਆਪ ਜਥੇਬੰਦੀਆਂ ਦੇ ਜਿਹੜੇ ਆਗੂ ਆ, ਉਹ ਦਖਲਅੰਦਾਜ਼ੀ ਕਰਕੇ ਉਹਨਾਂ ਲੋਕਾਂ ਨੂੰ ਆਨ ਦੀ ਸਪੋਰਟ ਜਿਹੜੀ ਸਹੂਲਤ ਹੈ ਉਹ ਦਿੱਤੀ ਜਾ ਸਕਦੀ ਹੈ ਕਿਉਂਕਿ ਡੀਸੀ ਸਾਹਿਬ ਜਿਹੜੇ ਨੇ ਉਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਇਹ ਸ਼ਬਦ ਜਿਹੜੇ ਸਾਡੇ ਨਾਲ ਉਹਨਾਂ ਨੇ ਸਾਂਝੇ ਕੀਤੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਇਸ ਗੱਲ ਤੋਂ ਭੱਜਦੀ ਹੈ ਤੇ ਮੈਂ ਸਾਰੀਆਂ ਜਨਤਕ ਜਥੇਬੰਦੀਆਂ ਦੇ ਨਮਾਇੰਦਿਆਂ ਨੂੰ ਤੇ ਆਗੂ ਸਹਿਬਾਨ ਤੇ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੂਗਾ ਕਿ ਤਗੜੇ ਹੋ ਕੇ ਲਾਂਬੰਦ ਹੋਈਏ ਇਹ ਮੰਂਜਲ ਸਾਡੀ ਜਿਹੜੀ ਹੈ ਇਹ ਬਿਲਕੁਲ ਸਾਡੇ ਨਜ਼ਦੀਕ ਹੈ ਦੂਰ ਨਹੀਂ ਹੈ ਔਰ ਗੱਲ ਕਿੱਥੇ ਜੇ ਖੜੀ ਆ ਕਿ ਸਾਡੀ ਇਕਤਾ ਦੀ ਲੋੜ ਆ ਸਰਕਾਰਾਂ ਸਾਨੂੰ ਸਹੂਲਤਾਂ ਦੇ ਰਹੀਆਂ ਨੇ ਪਰ ਸਾਡੇ ਕੋਲੋਂ ਸਹੂਲਤਾਂ ਜਿਹੜੀਆਂ ਉਥੋਂ ਤੱਕਰ ਪਹੁੰਚਿਆ ਨਹੀਂ ਜਾ ਰਿਆ ਸੋ ਅੱਜ ਦੀ ਬੇਨਤੀ ਮੈਂ ਇਹੀ ਕਰਦੀ ਤਾਹਨਾ ਸਮੂਹ ਜਥੇਬੰਦੀਆਂ ਨੂੰ ਡੀਸੀ ਸਾਹਿਬ ਦਾ ਧੰਨਵਾਦ ਕਰਦਾ ਤੇ ਜਨਤਕ ਜਥੇਬੰਦੀਆਂ ਦੇ ਸਰਮੌਰ ਆਗੂ ਭਾਈ ਸਾਹਿਬ ਭਾਈ ਜੋਗਾ ਸਿੰਘ ਜੀ ਵਡਾਲਾ ਉਹਨਾਂ ਦਾ ਔਰ ਉਹਨਾਂ ਦੀ ਪੂਰੀ ਜਥੇਬੰਦੀ ਪੂਰੀ ਟੀਮ ਦਾ ਕਿਉਂਕਿ ਜਿਨ੍ਹਾਂ ਨੇ ਸਦਾ ਦੇ ਕੇ ਸਾਰਿਆਂ ਨੂੰ ਇਕੱਤਰ ਕਰਕੇ ਤੇ ਇਹ ਜਿਹੜੀ ਸਾਡੀ ਮੌਜੂਦਾ ਪੰਜਾਬ ਤੇ ਸੈਂਟਰ ਦੀ ਸਰਕਾਰ ਕੁੰਭ ਕਰਨੇ ਨੀਂਦੀ ਸੁੱਤੀ ਹੋਈ ਹੈ ਉਹਨਾਂ ਨੂੰ ਠਾਉਣ ਦਾ ਪ੍ਰਬਾਲਾ ਕੀਤਾ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ